ਆ ਉਹ ਸੰਖੇਪਤਾ ਦਾ ਨਾਂ ਹੈ। ਬਹੁਤ ਥੋੜ੍ਹੇ ਜਿਹੇ ਸ਼ਬਦਾਂ ਦੇ ਵਿੱਚ ਬਹੁਤ ਵੱਡੀ ਗੱਲ ਕਹਿਣੀ ਹੁੰਦੀ ਹੈ ਤੇ ਮੈਂ ਯਕੀਨ ਦਿਵਾਉਣਾ ਤੁਹਾਨੂੰ ਕਿ ਜਿਹੜੇ ਸਾਡੇ ਸਾਰੇ ਸ਼ਾਇਰ ਆ ਉਹ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਆਪਣੀ ਗੱਲ ਕਹਿਣਗੇ। ਪਰ ਸਭ ਤੋਂ ਪਹਿਲਾਂ ਮੈਂ ਅੱਜ ਦੇ ਜਿਹੜੇ ਸਾਡੇ ਖਾਸ ਮਹਿਮਾਨ ਨੇ ਸੁਖਦੀਪ ਔਜਲਾ ਹੋਣੀ, ਉਹਨਾਂ ਨੂੰ ਕਹਾਂਗਾ ਕਿ ਉਹ ਆਪਣੀ ਰਚਨਾ ਬਾਰੇ, ਆਪਣੇ ਜਿਹੜਾ ਉਹ ਲਿਖਦੇ ਨੇ, ਕਿਵੇਂ ਲਿਖਦੇ ਨੇ, ਇਸ ਬਾਰੇ ਇੱਕ ਦੋ ਗੱਲਾਂ ਕਰਨ ਤੇ ਇੱਕ ਅੱਧੀ ਆਪਣੀ ਗਜ਼ਲ ਤੁਹਾਡੇ ਨਾਲ ਸਾਂਝੀ ਕਰਨ। ਸੁਖਦੀਪ ਔਜਲਾ ਜੀ।
ਸਭ ਤੋਂ ਪਹਿਲਾਂ ਜਿਵੇਂ ਰਾਜਵੰਤ ਜੀ ਨੇ ਕਿਹਾ ਕਿ ਗਜ਼ਲ ਸੰਖੇਪਤਾ ਦਾ ਨਾਮ ਆ, ਸੋ ਜ਼ਿਆਦਾ ਸਮਾਂ ਨਹੀਂ ਲਵਾਂਗਾ, ਇੱਕ ਦੋ ਮਿੰਟ ਬਸ। ਸਭ ਤੋਂ ਪਹਿਲਾਂ ਵਿਸ਼ਵ ਪੰਜਾਬੀ ਸਾਹਿਤ ਅਕੈਡਮੀ ਕੈਲੀਫੋਰਨੀਆ ਯੂ ਐਸ ਏ, ਗਜ਼ਲ ਮੰਚ ਸਰੀ ਅਤੇ Kendri Panjabi Lekhak Sabha ਅਤੇ ਇਹਨਾਂ ਨਾਲ ਜੁੜੇ ਸਾਰੀਆਂ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਜੋ ਇਹਨਾਂ ਨੇ ਮੈਨੂੰ ਇਸ ਕਾਬਲ ਸਮਝਿਆ। ਮੇਰਾ ਇਸ ਅਵਾਰਡ ਲਈ ਚੁਣੇ ਜਾਣਾ ਮੇਰੇ ਲਈ ਮਾਣ ਵਾਲੀ ਅਤੇ ਖੁਸ਼ੀ ਵਾਲੀ ਗੱਲ ਹੈ। ਸ਼ਾਇਰੀ ਨੂੰ ਲੈ ਕੇ ਜੇ ਕੋਈ ਗੱਲ ਕਰੀਏ ਤਾਂ ਮੈਨੂੰ ਖੁਦ ਵੀ ਨਹੀਂ ਪਤਾ ਕਿ ਮੈਂ ਸ਼ਾਇਰੀ ਵੱਲ ਕਦੋਂ, ਕਿਵੇਂ, ਕਿਸ ਤਰ੍ਹਾਂ ਆਇਆ। ਬਚਪਨ ਤੋਂ ਹੀ ਇੱਦਾਂ ਦੀਆਂ ਕੁਝ ਗੱਲਾਂ ਸੀ ਦਿਲ 'ਚ, ਜਿਵੇਂ ਇੱਕ ਸੀਰੀਅਲ ਚੱਲਦਾ ਹੁੰਦਾ ਸੀ ਉਦੋਂ ਅਲਿਫ ਲੈਲਾ, ਉਸ ਦੇ ਵਿੱਚ ਇੱਕ ਸ਼ੇਅਰ ਆਉਂਦਾ ਹੁੰਦਾ ਸੀ ਕਿ कश्तियाँ सबकी किनारे पे पहुँच जाती हैं, ना खुदा जिनका नहीं उनका खुदा होता है। ਸੋ ਇੱਦਾਂ ਹੌਲੀ ਹੌਲੀ ਫਿਰ ਪੜ੍ਹਾਈ ਵੱਲ, ਸਕੂਲ ਐਜੂਕੇਸ਼ਨ ਤੋਂ ਸਿਲੇਬਸ ਦੇ ਵਿੱਚ ਕੁਝ ਪੰਜਾਬੀ ਸ਼ਾਇਰੀ ਨਾਲ ਜਾਣ ਪਛਾਣ ਹੋਈ। ਡਾਕਟਰ ਜਗਤਾਰ, ਸੁਰਜੀਤ ਪਾਤਰ, ਸ਼ਿਵ ਕੁਮਾਰ ਅਤੇ ਹੋਰ ਕਾਫੀ ਕਵੀ। ਸੋ ਹੌਲੀ ਹੌਲੀ ਸਾਰਿਆਂ ਬਾਰੇ ਜਾਣਿਆ। ਅਕਸਰ ਹੀ ਗਜ਼ਲਾਂ ਨੂੰ ਪੜ੍ਹਦੇ ਰਹਿਣਾ, ਗੁਣਗੁਣਾਉਂਦੇ ਰਹਿਣਾ ਚੰਗਾ ਲੱਗਦਾ ਹੁੰਦਾ ਸੀ। ਜਸਵਿੰਦਰ ਜੀ ਦੀ ਇੱਕ ਗਜ਼ਲ ਜੋ ਮੈਂ ਮੈਨੂੰ ਲੱਗਦਾ ਵੀ ਸਭ ਤੋਂ ਜ਼ਿਆਦਾ ਗੁਣਗੁਣਾਈ ਹੋਊਗੀ, ਉਹਦੇ ਦੋ ਕੁ ਸ਼ੇਅਰ ਮੈਂ ਸਾਂਝੇ ਕਰਨਾ ਚਾਹਾਂਗਾ ਕਿ ਅੱਜ ਵੀ ਕੱਟ ਸਕਿਆ ਨਾ ਮੋਹ ਦਾ ਜਾਲ ਤੇ ਹਰਨਾ ਪਿਆ, ਅੱਜ ਵੀ ਕੱਟ ਸਕਿਆ ਨਾ ਮੋਹ ਦਾ ਜਾਲ ਤੇ ਹਰਨਾ ਪਿਆ, ਅੱਜ ਵੀ ਮੈਨੂੰ ਬੁੱਧ ਬਣਨਾ ਮੁਲਤਵੀ ਕਰਨਾ ਪਿਆ। ਮੇਰੇ ਖਾਬਾਂ ਦੇ ਜਹਾਜ਼ਾਂ ਨੂੰ ਸਮੁੰਦਰ ਦੀ ਜਗ੍ਹਾ ਤੇਰੀਆਂ ਅੱਖਾਂ 'ਚ ਉੱਡਦੀ ਰੇਤ ਵਿੱਚ ਤਰਨਾ ਪਿਆ। ਸੋ ਇਹਨਾਂ ਕਰਕੇ ਅੰਮੀ ਤੋਂ ਕੁਝ ਕੁ ਗਾਲਾਂ ਵੀ ਪਈਆਂ ਵੀ ਤੂੰ ਇਕੱਲਾ ਕੀ ਬੋਲੀ ਜਾਂਦਾ ਇਹ।
ਸੋ ਇੱਦਾਂ ਸ਼ਾ ਸੋਚਿਆ ਨਹੀਂ ਸੀ ਵੀ ਕਦੇ ਇੱਦਾਂ ਦੇ ਵੀ ਸਬੱਬ ਬਣਨਗੇ ਕਿ ਇਕੱਠੇ ਬੈਠਣਾ ਜਾਂ ਇਸ ਅਵਾਰਡ ਮਿਲਣਾ ਜਾਂ ਕਿਤਾਬ ਨੂੰ ਲੈ ਕੇ ਕੁਝ ਸੋਚਿਆ ਨਹੀਂ ਸੀ। ਸੋ ਕਈ ਗੱਲਾਂ ਦਾ ਮੇਰੇ ਕੋਲ ਸ਼ਾਇਦ ਹਾਲੇ ਵੀ ਉਸ ਤਰ੍ਹਾਂ ਪੱਕਾ ਜਵਾਬ ਨਹੀਂ ਹੈਗਾ। ਬਸ ਇੱਕ ਲਾਸਟ 'ਤੇ ਇੱਕ ਗੱਲ ਕਰਾਂਗਾ ਕਿ ਬਚਪਨ 'ਚ ਘਰ 'ਚ ਟੀ ਵੀ ਨਹੀਂ ਸੀ ਹੁੰਦਾ, ਪਿੰਡ 'ਚ ਮਾਸੀ ਕੇ ਘਰ ਜਾਂਦਾ ਹੁੰਦਾ ਸੀ ਮੈਂ ਟੀ ਵੀ ਦੇਖਣ। ਸ਼ਨੀਵਾਰ ਨੂੰ ਇੱਕ ਫਿਲਮ ਚੱਲਦੀ ਹੁੰਦੀ ਸੀ, ਮੈਂ ਉਹ ਦੇਖ ਕੇ ਫਿਰ ਐਤਵਾਰ ਨੂੰ ਘਰ ਵਾਪਸ ਆਉਂਦਾ ਹੁੰਦਾ ਸੀ। ਉਹ ਇੱਕ ਫਿਲਮ ਸੀ, ਉਦੋਂ ਮੈਂ ਛੋਟਾ ਹੁੰਦਾ ਸੀ, ਉਸ ਦਾ ਨਾਮ ਸੀ ਸਪਾਈਡਰਮੈਨ। ਸੋ ਤੁਸੀਂ ਇਹ ਸੋਚਦੇ ਹੋਗੇ ਵੀ ਕਿੱਦਾਂ ਦੀ ਗੱਲ ਕਰ ਰਿਹਾ। ਉਸ 'ਚ ਇੱਕ ਵਾਕਿਆ ਇੱਦਾਂ ਸੀ ਕਿ ਜਦੋਂ ਉਸ ਦਾ ਮੇਨ ਕਰੈਕਟਰ ਆ ਪੀਟਰ, ਉਹਦੇ ਕੁਝ ਕੁ ਜਿਸਮ 'ਚ ਬਦਲਾਵ ਹੁੰਦੇ ਆ, ਸੋ ਉਸਨੂੰ ਉਸਨੂੰ ਕੁਝ ਪਾਵਰ ਮਿਲਦੀ ਆ ਅਤੇ ਉਸਦਾ ਅੰਕਲ ਉਸ ਨੂੰ ਇੱਦਾਂ ਕਹਿੰਦਾ ਹੁੰਦਾ ਕਿ ਕੋਈ ਵੀ ਪਾਵਰ ਆ ਜੋ ਇੱਕ ਜ਼ਿੰਮੇਵਾਰੀ ਲੈ ਕੇ ਆਉਂਦੀ ਹੁੰਦੀ ਆ। ਸੋ ਇਸ ਅਵਾਰਡ ਤੋਂ ਮੈਨੂੰ ਊਰਜਾ ਮਿਲੀ ਹੈ, ਹੌਸਲਾ ਮਿਲਿਆ ਹੈ ਅਤੇ ਨਾਲ ਨਾਲ ਇੱਕ ਜ਼ਿੰਮੇਵਾਰੀ ਦਾ ਵੀ ਅਹਿਸਾਸ ਹੋਇਆ ਹੈ। ਸੋ ਆਪਣੇ ਵੱਲੋਂ ਕੋਸ਼ਿਸ਼ ਕਰਾਂਗਾ ਕਿ ਪੰਜਾਬੀ ਗਜ਼ਲ ਲਈ, ਪੰਜਾਬੀ ਸਾਹਿਤ ਲਈ, ਪੰਜਾਬੀ ਸਮਾਜ ਲਈ ਜਾਂ ਓਵਰਆਲ ਕੁਝ ਕੁ ਚੰਗਾ ਕੀਤਾ ਜਾ ਸਕੇ। ਸੋ ਜਿਵੇਂ ਇਹਨਾਂ ਨੇ ਕਿਹਾ ਕਿ ਇੱਕ ਗਜ਼ਲ ਸੁਣਾਓ, ਅਤੇ ਮੈਂ ਦੋ ਚਾਰ ਕੁ ਸ਼ੇਅਰ ਜਿੰਨਾ ਕੁ ਮੇਰੇ ਯਾਦ ਆ ਉਹ ਸੁਣਾ ਦਿੰਦਾ। ਮਤਲਬ ਇੱਦਾਂ ਕਿ ਤੜਕੇ ਤੜਕੇ ਇੱਕ ਘਟਨਾ ਮੰਦਭਾਗੀ ਹੋ ਗਈ, ਤੜਕੇ ਤੜਕੇ ਇੱਕ ਘਟਨਾ ਮੰਦਭਾਗੀ ਹੋ ਗਈ, ਧੁੱਪ ਜਦ ਮੋਰੀ ਚੋਂ ਲੰਘੀ ਸੀ ਤਾਂ ਜ਼ਖਮੀ ਹੋ ਗਈ। ਹਾਦਸੇ ਤਾਂ ਹੁਣ ਵੀ ਦਿਲ 'ਤੇ ਗੁਜ਼ਰਦੇ ਨੇ ਰੇਲ ਵਾਂਗ, ਹਾਦਸੇ ਤਾਂ ਹੁਣ ਵੀ ਦਿਲ 'ਤੇ ਗੁਜ਼ਰਦੇ ਨੇ ਰੇਲ ਵਾਂਗ, ਪਰ ਅਸਾਡੇ ਜਿਸਮ ਦੀ ਧਰਤੀ ਹੀ ਗੂੰਗੀ ਹੋ ਗਈ। ਕਰ ਲਈਦੇ ਸ਼ਾਮ ਨੂੰ ਸਭ ਕਿਸ਼ਤੀਆਂ ਦੇ ਦੁੱਖ ਸੁੱਖ, ਕਰ ਲਈਦੇ ਸ਼ਾਮ ਨੂੰ ਸਭ ਕਿਸ਼ਤੀਆਂ ਦੇ ਦੁੱਖ ਸੁੱਖ, ਇੱਕ ਦਰਿਆ ਨਾਲ ਅੱਜ ਕੱਲ੍ਹ ਗੱਲ ਸਿੱਧੀ ਹੋ ਗਈ। ਪੈਰੀਂ ਹੈ ਅੰਬਰ ਮੇਰੇ ਸਿਰ 'ਤੇ ਸਮੁੰਦਰ ਲਟਕਦੇ, ਪੈਰੀਂ ਹੈ ਅੰਬਰ ਮੇਰੇ ਸਿਰ 'ਤੇ ਸਮੁੰਦਰ ਲਟਕਦੇ, ਇਸ਼ਕ ਦਾ ਚੱਕਰ ਹੈ ਜਾਂ ਧਰਤੀ ਹੀ ਪੁੱਠੀ ਹੋ ਗਈ। ਪੈਰੀਂ ਹੈ ਅੰਬਰ ਮੇਰੇ ਸਿਰ 'ਤੇ ਸਮੁੰਦਰ ਲਟਕਦੇ, ਇਸ਼ਕ ਦਾ ਚੱਕਰ ਹੈ ਜਾਂ ਧਰਤੀ ਹੀ ਪੁੱਠੀ ਹੋ ਗਈ। ਆਖਰੀ ਇੱਕ ਮੋੜ 'ਤੇ ਦੋਨਾਂ ਦੇ ਮੋਢੇ ਭਿੜ ਗਏ, ਆਖਰੀ ਇੱਕ ਮੋੜ 'ਤੇ ਦੋਨਾਂ ਦੇ ਮੋਢੇ ਭਿੜ ਗਏ, ਮੈਂ ਬੜਾ ਬਚਿਆ ਮੁਹੱਬਤ ਦੇਖੋ ਫਿਰ ਵੀ ਹੋ ਗਈ। ਸੋ ਆਖਰ 'ਤੇ ਦੋ ਸ਼ੇਅਰ ਹੋਰ ਕਿ ਬੈਠ ਕੇ ਕੰਢੇ ਜ਼ਮਾਨੇ ਨਾਲ ਰੋਸਾ ਕਰ ਰਿਹਾ, ਬੈਠ ਕੇ ਕੰਢੇ ਜ਼ਮਾਨੇ ਨਾਲ ਰੋਸਾ ਕਰ ਰਿਹਾ, ਫਿਰ ਕਦੇ ਲੱਗਦਾ ਕਿ ਦਰਿਆ ਨੂੰ ਵੀ ਔਖਾ ਕਰ ਰਿਹਾ।
ਭਾਵੇਂ ਉਸਦੀ ਯਾਦ ਦਾ ਜੰਗਲ ਹੈ ਗਹਿਰਾ ਸੰਘਣਾ, ਰੋਜ਼ ਮੈਂ ਦੋ ਚਾਰ ਰੁੱਖ ਕੱਟਦਾ ਤੇ ਰਸਤਾ ਕਰ ਰਿਹਾ। ਸਾਰਾ ਸਾਰਾ ਦਿਨ ਮੇਰੇ ਕੰਨਾਂ 'ਚ ਰਹਿੰਦੀ ਗੂੰਜਦੀ, ਸਾਰਾ ਸਾਰਾ ਦਿਨ ਮੇਰੇ ਕੰਨਾਂ 'ਚ ਰਹਿੰਦੀ ਗੂੰਜਦੀ, ਮੈਂ ਜਿਹੜੀ ਆਵਾਜ਼ ਦਾ ਰਾਤਾਂ ਨੂੰ ਪਿੱਛਾ ਕਰ ਰਿਹਾ। ਛੂਹ ਰਿਹਾ ਹਾਂ ਵਕਤ ਤੋਂ ਪਹਿਲਾਂ ਹੀ ਉਸਦੇ ਹੱਥ ਨੂੰ, ਛੂਹ ਰਿਹਾ ਹਾਂ ਵਕਤ ਤੋਂ ਪਹਿਲਾਂ ਹੀ ਉਸਦੇ ਹੱਥ ਨੂੰ, ਮੈਨੂੰ ਲੱਗਦਾ ਮੈਂ ਬਹਾਰਾਂ ਨਾਲ ਧੱਕਾ ਕਰ ਰਿਹਾ। ਮਰ ਰਿਹਾ ਹਾਂ ਰੋਜ਼ ਥੋੜ੍ਹਾ ਥੋੜ੍ਹਾ ਆਪਣੇ ਅੰਦਰੋਂ, ਮਰ ਰਿਹਾ ਹਾਂ ਰੋਜ਼ ਥੋੜ੍ਹਾ ਥੋੜ੍ਹਾ ਆਪਣੇ ਅੰਦਰੋਂ, ਯਾਰ ਮੇਰੇ ਆਖਦੇ ਮੈਂ ਸ਼ਾਇਰੀ ਵਧੀਆ ਕਰ ਰਿਹਾ। ਸੋ ਇੱਕ ਹਾਂ ਸੁਮਿਤ ਭਾਈਜਾਨ ਹੱਥ ਦਾ ਇਸ਼ਾਰਾ ਕਰ ਰਹੇ ਨੇ, ਸੋ ਮੈਂ ਸਮਝਦਾ ਉਹਨਾਂ ਦਾ ਇਸ਼ਾਰਾ ਕੀ ਕਹਿ ਰਹੇ ਨੇ ਉਹ। ਸੋ ਉਹਦੇ ਦੋ ਸ਼ੇਰ ਜੋ ਮੇਰੇ ਯਾਦ ਆ ਕਿ ਲੱਭ ਰਿਹਾ ਘਰ ਇੱਥੇ ਕਿਸ ਨੇ ਪਾਏ ਨੇ, ਲੱਭ ਰਿਹਾ ਘਰ ਇੱਥੇ ਕਿਸ ਨੇ ਪਾਏ ਨੇ, ਸਭ ਨੇ ਆਪੋ ਆਪਣੇ ਕਮਰੇ ਪਾਏ ਨੇ। ਰੇਲ ਦੀ ਪਟੜੀ ਕੋਲੋਂ ਘਰ ਨੂੰ ਮੋੜ ਲਏ, ਆਪਾਂ ਵੀ ਕੁਝ ਬੰਦੇ ਰਸਤੇ ਪਾਏ ਨੇ। ਖੁਸ਼ੀ ਤਾਂ ਇਹ ਮੈਂ ਉਸ ਨਾਲ ਹੱਥ ਮਿਲਾਇਆ ਹੈ, ਖੁਸ਼ੀ ਤਾਂ ਇਹ ਮੈਂ ਉਸ ਨਾਲ ਹੱਥ ਮਿਲਾਇਆ ਹੈ, ਦੁੱਖ ਤਾਂ ਇਹ ਉਸਨੇ ਦਸਤਾਨੇ ਪਾਏ ਨੇ। ਖੁਸ਼ੀ ਤਾਂ ਇਹ ਮੈਂ ਉਸ ਨਾਲ ਹੱਥ ਮਿਲਾਇਆ ਹੈ, ਦੁੱਖ ਤਾਂ ਇਹ ਉਸਨੇ ਦਸਤਾਨੇ ਪਾਏ ਨੇ। ਇੱਕ ਤੇਰੀ ਤਸਵੀਰ ਛਪਾਉਣ ਦਾ ਮਸਲਾ ਹੈ, ਕੀ ਦਸੀਏ ਕਿਉਂ ਜੇਬ 'ਚ ਬਟੂਏ ਪਾਏ ਨੇ। ਸੋ ਇੰਦਰਜੀਤ ਨੇ ਗੁੱਸੇ ਵਾਲਾ ਕਿਹਾ, ਸੋ ਉਸਦੇ ਬਸ ਦੋ ਲਾਈਨਾਂ ਕਿ ਇੱਕ ਉਹ ਹੈ ਜਿਹੜਾ ਬਰਸਦਾ ਫਿਰਦਾ ਹੈ ਉਮਰਾਂ ਤੋਂ, ਇੱਕ ਮੈਂ ਹਾਂ ਜਿਸ ਨੇ ਭਾਂਡਾ ਹੀ ਸਿੱਧਾ ਨਹੀਂ ਕਰਿਆ। ਇੱਕ ਖੂਬਸੂਰਤ ਹਾਦਸਾ ਇਸ਼ਕੇ 'ਚ ਅੱਜ ਹੋਇਆ, ਮੈਂ ਛੂਹ ਲਿਆ ਉਸ ਨੂੰ, ਉਹਨੇ ਗੁੱਸਾ ਨਹੀਂ ਕਰਿਆ। ਸੋ ਆਖਿਰ ਤੇ ਕੁਲਵਿੰਦਰ ਜੀ, ਜਸਵਿੰਦਰ ਜੀ, ਜਸਵਿੰਦਰ ਸੈਣੀ ਜੀ, ਡਾਕਟਰ ਜਸਵਿੰਦਰ ਜੀ, ਰਾਜਵੰਤ ਰਾਜ ਜੀ ਤੇ ਦਰਸ਼ਨ ਬੁੱਟਰ ਜੀ, ਸੁਸ਼ੀਲ ਦੋਸਾਂਝ ਜੀ, ਸਾਰੇ ਹੋਰ ਜਿੰਨੇ ਦੋਸਤ ਮਿੱਤਰ ਇੱਥੇ ਪਹੁੰਚੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਇੰਜੋਏ ਕੀਤੇ ਤੁਹਾਡੀ ਸ਼ਾਇਰੀ ਸਾਰਿਆਂ ਨੇ। ਹੁਣ ਆਪਾਂ ਮੁਸ਼ਾਇਰਾ ਬਾਕਾਇਦਾ ਸ਼ੁਰੂ ਕਰਦੇ ਹਾਂ। ਸਾਡੇ ਕੋਲ ਪਹਿਲੇ ਸ਼ਾਇਰ ਸਾਡੇ ਗਜ਼ਲ ਮੰਚ ਸਰੀ ਦੇ ਪ੍ਰੀਤ ਮਨਪ੍ਰੀਤ ਆਉਣਗੇ। ਸਾਰਿਆਂ ਨੂੰ ਗੁਜ਼ਾਰਿਸ਼ ਹੈ ਇੱਕ ਇੱਕ ਗਜ਼ਲ ਕਹਿਣੀ ਹੈ ਸੰਖੇਪ ਵਿੱਚ।
ਅ, ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਅਦਬੀ ਦੋਸਤੋ, ਸ਼ਾਇਰ ਸੁਖਦੀਪ ਤੇ ਕੁਲਵਿੰਦਰ ਜੀ ਹੋਣਾਂ ਨੂੰ ਮੁਬਾਰਕਬਾਦ। ਤੇ ਇੱਕ ਗਜ਼ਲ ਦੇ ਚਾਰ ਪੰਜ ਸ਼ੇਰ, ਅ, ਕਿਉਂਕਿ ਮੌਕੇ ਦੇ ਮੁਤਾਬਕ ਸਮਾਂ ਜਿੰਨਾ ਦਿੱਤਾ ਗਿਆ, ਉਹ ਹੈ ਕਿ ਕਿਤੇ ਪਹੁੰਚਣ ਲਈ ਜੋ ਰਾਹ ਫੜੇ ਸਨ, ਕਿਤੇ ਪਹੁੰਚਣ ਲਈ ਜੋ ਰਾਹ ਫੜੇ ਸਨ, ਉਹਨਾਂ ਰਾਹਾਂ ਨੇ ਸਾਨੂੰ ਫੜ ਲਿਆ ਹੈ। ਸ਼ੁਕਰੀਆ। ਕਿਤੇ ਪਹੁੰਚਣ ਲਈ ਜੋ ਰਾਹ ਫੜੇ ਸਨ, ਉਹਨਾਂ ਰਾਹਾਂ ਨੇ ਸਾਨੂੰ ਫੜ ਲਿਆ ਹੈ। ਚਲੋ ਹੁਣ ਤਪਦੀਆਂ ਭੈੜਾਂ ਨੂੰ ਮਿਲੀਏ, ਬਥੇਰਾ ਛਾਂ 'ਚ ਬਹਿ ਕੇ ਸੜ ਲਿਆ ਹੈ। ਸ਼ੁਕਰੀਆ। ਚਲੋ ਹੁਣ ਤਪਦੀਆਂ ਭੈੜਾਂ ਨੂੰ ਮਿਲੀਏ, ਬਥੇਰਾ ਛਾਂ 'ਚ ਬਹਿ ਕੇ ਸੜ ਲਿਆ ਹੈ। ਬਿਨਾਂ ਬੋਲੇ ਤੁਸੀਂ ਜੋ ਆਖਿਆ ਸੀ, ਬਿਨਾਂ ਬੋਲੇ ਤੁਸੀਂ ਜੋ ਆਖਿਆ ਸੀ, ਮੈਂ ਸਾਰੀ ਸੁਣ ਲਈ ਉਹ ਭਾਖਿਆ ਵੀ। ਬਿਨਾਂ ਬੋਲੇ ਤੁਸੀਂ ਜੋ ਆਖਿਆ ਸੀ, ਮੈਂ ਸਾਰੀ ਸੁਣ ਲਈ ਉਹ ਭਾਖਿਆ ਵੀ। ਤੁਸੀਂ ਜੋ ਗੈਬ ਦੀ ਲਿਪੀ 'ਚ ਲਿਖਿਆ, ਉਹ ਕਿੱਸਾ ਦਰਦ ਦਾ ਮੈਂ ਪੜ੍ਹ ਲਿਆ ਹੈ। ਇੱਕ ਸ਼ੇਰ ਸੁਣਿਓ ਕਿ ਬੁਲੰਦੀ ਦਾ ਨਾ ਪਾਰਾਵਾਰ ਕੋਈ, ਬੁਲੰਦੀ ਦਾ ਨਾ ਪਾਰਾਵਾਰ ਕੋਈ, ਉਤਾਂਹ ਨੂੰ ਜਾਂਦਿਆਂ ਇਹ ਯਾਦ ਰੱਖੀ। ਬੁਲੰਦੀ ਦਾ ਨਾ ਪਾਰਾਵਾਰ ਕੋਈ, ਉਤਾਂਹ ਨੂੰ ਜਾਂਦਿਆਂ ਇਹ ਯਾਦ ਰੱਖੀ। ਜੇ ਕੋਈ ਆਪਣਾ ਮਿਲਿਆ ਨਾ ਉੱਥੇ, ਤਾਂ ਕੀ ਮਤਲਬ ਜੇ ਉੱਚਾ ਚੜ੍ਹ ਲਿਆ ਹੈ। ਸ਼ੁਕਰੀਆ। ਬੁਲੰਦੀ ਦਾ ਨਾ ਪਾਰਾਵਾਰ ਕੋਈ, ਉਤਾਂਹ ਨੂੰ ਜਾਂਦਿਆਂ ਇਹ ਯਾਦ ਰੱਖੀ। ਜੇ ਕੋਈ ਆਪਣਾ ਮਿਲਿਆ ਨਾ ਉੱਥੇ, ਤਾਂ ਕੀ ਮਤਲਬ ਜੇ ਉੱਚਾ ਚੜ੍ਹ ਲਿਆ ਹੈ। ਮੈਂ ਇੱਧਰ ਖੋਲ੍ਹ ਕੇ ਰੱਖਦਾ ਹਾਂ ਅੱਖਾਂ, ਮੈਂ ਇੱਧਰ ਖੋਲ੍ਹ ਕੇ ਰੱਖਦਾ ਹਾਂ ਅੱਖਾਂ, ਤੇਰੀ ਇੱਕ ਝਲਕ ਦੀ ਹੀ ਝਾਕ ਰੱਖਾਂ। ਤੇ ਉੱਧਰ ਮੇਰੀ ਦਸਤਕ ਤੋਂ ਵੀ ਪਹਿਲਾਂ ਤੂੰ ਆਪਣੇ ਦਿਲ ਦਾ ਕੁੰਡਾ ਜੜ ਲਿਆ। ਰਵਾਇਤੀ ਰਸਤਿਆਂ ਤੋਂ ਵੱਖ ਜਾ ਕੇ, ਰਵਾਇਤੀ ਰਸਤਿਆਂ ਤੋਂ ਵੱਖ ਜਾ ਕੇ ਅਤੇ ਸੂਰਜ ਦੀ ਅੱਖ ਵਿੱਚ ਅੱਖ ਪਾ ਕੇ, ਤੇਰੀ ਸ਼ੋਅ ਨਾਲ ਇਸ ਵਿੱਚ ਜਾਨ ਪੈਣੀ, ਮੈਂ ਇਹ ਜੋ ਮੋਮ ਦਾ ਬੁੱਤ ਘੜ ਲਿਆ ਹੈ। ਤੇ ਅੰਤਿਮ ਸ਼ੇਰ ਕਹਿ ਕੇ ਇਜਾਜ਼ਤ ਲਵਾਂਗਾ ਤੁਹਾਡੇ ਸਾਰੇ ਅਦਬੀ ਦੋਸਤਾਂ ਦੇ ਨਾਂ ਕਿ ਕਿਤਾਬਾਂ ਵਿੱਚ ਤਾਂ ਕੇਵਲ ਮਸ਼ਵਰੇ ਸਨ, ਕਿਤਾਬਾਂ ਵਿੱਚ ਤਾਂ ਕੇਵਲ ਮਸ਼ਵਰੇ ਸਨ, ਤੇ ਮੇਰਾ ਇਸ਼ਕ ਇਹਨਾਂ ਤੋਂ ਪਰੇ ਸੀ। ਕਿਤਾਬਾਂ ਵਿੱਚ ਤਾਂ ਕੇਵਲ ਮਸ਼ਵਰੇ ਸਨ, ਤੇ ਮੇਰਾ ਇਸ਼ਕ ਇਹਨਾਂ ਤੋਂ ਪਰੇ ਸੀ। ਕਿਸੇ ਵਰਕੇ ਤੇ ਜੇ ਨਫ਼ਰਤ ਸੀ ਲਿਖਿਆ, ਮੈਂ ਉਸ ਨੂੰ ਵੀ ਮੁਹੱਬਤ ਪੜ੍ਹ ਲਿਆ ਹੈ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਅ, ਇੱਕ ਗਜ਼ਲ ਦੇ ਅ, ਚਾਰ ਕੁ ਸ਼ੇਰ ਮੈਂ ਤੁਹਾਡੇ ਨਾਲ ਸਾਂਝਾ ਕਰ- ਸਾਂਝੇ ਕਰਦਾ। ਨਾ ਖੁਸ਼ਬੂ ਤਿਤਲੀਆਂ ਕੰਡੇ ਇਹਨਾਂ ਫੁੱਲਾਂ ਦਾ ਕੀ ਕਰੀਏ, ਨਾ ਖੁਸ਼ਬੂ ਤਿਤਲੀਆਂ ਕੰਡੇ ਇਹਨਾਂ ਫੁੱਲਾਂ ਦਾ ਕੀ ਕਰੀਏ, ਅਸ਼ੋਪਲ ਹੀ ਜ਼ਮੀਨ ਤੇ ਡੁੱਲ ਗਏ ਰੰਗਾਂ ਦਾ ਕੀ ਕਰੀਏ। ਨਾ ਖੁਸ਼ਬੂ ਤਿਤਲੀਆਂ ਕੰਡੇ ਇਹਨਾਂ ਫੁੱਲਾਂ ਦਾ ਕੀ ਕਰੀਏ, ਅਸ਼ੋਪਲ ਹੀ ਜ਼ਮੀਨ ਤੇ ਡੁੱਲ ਗਏ ਰੰਗਾਂ ਦਾ ਕੀ ਕਰੀਏ। ਅਸੀਂ ਸੀਂਦੇ ਰਹੇ ਪਾਟੇ ਹੋਏ ਅਸਮਾਨ ਦੀ ਚਾਦਰ, ਅਸੀਂ ਸੀਂਦੇ ਰਹੇ ਪਾਟੇ ਹੋਏ ਅਸਮਾਨ ਦੀ ਚਾਦਰ, ਜੋ ਅੰਦਰ ਫਟ ਗਏ ਅੰਬਰ ਉਹਨਾਂ ਲੀਰਾਂ ਦਾ ਕੀ ਕਰੀਏ, ਜੋ ਅੰਦਰ ਫਟ ਗਏ ਅੰਬਰ ਉਹਨਾਂ ਲੀਰਾਂ ਦਾ ਕੀ ਕਰੀਏ। ਮੇਰੇ ਮੱਥੇ 'ਚ ਦੀਵਾ ਸੋਚ ਦਾ ਤਾਂ ਬਲ ਰਿਹਾ ਐ ਪਰ, ਮੇਰੇ ਮੱਥੇ 'ਚ ਦੀਵਾ ਸੋਚ ਦਾ ਤਾਂ ਬਲ ਰਿਹਾ ਐ ਪਰ, ਮੇਰੇ ਦਿਲ ਵਿੱਚ ਨੇ ਜੋ ਚੱਲਦੇ ਉਹਨਾਂ ਝੱਖੜਾਂ ਦਾ ਕੀ ਕਰੀਏ, ਮੇਰੇ ਦਿਲ ਵਿੱਚ ਨੇ ਜੋ ਚੱਲਦੇ ਉਹਨਾਂ ਝੱਖੜਾਂ ਦਾ ਕੀ ਕਰੀਏ। ਇਹ ਸ਼ੇਰ ਪੰਜਾਬ ਅ, ਅੱਜ ਗੱਲ ਹੋ ਰਹੀ ਸੀ ਔਰਤ ਸੈਸ਼ਨ ਤੇ ਪਹਿਲੇ। ਜੋ ਵੀਰਾਂ ਨੂੰ ਲਿਆਉਣ ਵਾਸਤੇ ਖੁਦ ਵੀ ਨਾ ਜੰਮ ਸਕੀਆਂ, ਜੋ ਵੀਰਾਂ ਨੂੰ ਲਿਆਉਣ ਵਾਸਤੇ ਖੁਦ ਵੀ ਨਾ ਜੰਮ ਸਕੀਆਂ, ਉਹਨਾਂ ਭੈਣਾਂ ਨੂੰ ਕਿੰਜ ਰੋਈਏ, ਉਹਨਾਂ ਵੀਰਾਂ ਦਾ ਕੀ ਕਰੀਏ। ਨਾ ਖੁਸ਼ਬੂ ਤਿਤਲੀਆਂ ਕੰਡੇ ਇਹਨਾਂ ਫੁੱਲਾਂ ਦਾ ਕੀ ਕਰੀਏ, ਸ਼ੋਪਲ ਹੀ ਜ਼ਮੀਨ ਤੇ ਡੁੱਲ ਗਏ ਰੰਗਾਂ ਦਾ ਕੀ ਕਰੀਏ। ਬਹੁਤ ਧੰਨਵਾਦ ਤੁਹਾਡਾ ਸਭ।
ਬਹੁਤ ਅੱਛੇ ਜਗਜੀਤ ਜੀ। ਪ੍ਰਬੰਧਕਾਂ ਵੱਲੋਂ ਇੱਕ ਰਿਕੁਐਸਟ ਆਈ ਹੈ ਕਿ ਪਿੱਛੇ ਕਿਤੇ ਜਿਹੜਾ ਹਾਜ਼ਰੀ ਵਾਲਾ ਰਜਿਸਟਰ ਹੈ ਉਹ ਪਿੱਛੇ ਕਿਤੇ ਪਿਆ ਤੇ ਮਿਲ ਨਹੀਂ ਰਿਹਾ, ਜੇ ਕਿਸੇ ਨੂੰ ਪਤਾ ਹੋਵੇ ਤਾਂ ਜ਼ਰੂਰ ਉਹ ਸਟੇਜ ਤੇ ਪਹੁੰਚਾ ਦੇਵੇ ਹਾਜ਼ਰੀ ਵਾਲਾ ਰਜਿਸਟਰ। ਸਾਡੇ ਅਗਲੇ ਸ਼ਾਇਰ ਸ਼ਾਇਰ ਨੇ ਬਲਕਿ ਸ਼ਾਇਰਾ ਨੇ ਮੈਡਮ ਗੁਰਮਿੰਦਰ ਸਿੱਧੂ ਜੀ, ਡਾਕਟਰ ਗੁਰਮਿੰਦਰ ਸਿੱਧੂ ਜੀ। ਇਹ ਤੁਹਾਡੇ ਇੱਥੇ ਲੋਕਲ ਵੀ ਰਿਪਰੈਜ਼ੈਂਟ ਕਰਦੇ ਨੇ, ਪਰ ਉੱਥੇ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਰਲਾ ਕੇ ਚੱਲਦੇ ਨੇ। ਸੋ ਅਸੀਂ ਚਾਹੁੰਦੇ ਹਾਂ ਇਹ ਸਟੇਜ ਤੇ ਆਉਣ ਤੇ ਆਪਣੀ ਗਜ਼ਲ ਕਹਿਣ। ਸ਼ੁਕਰੀਆ।
ਦੋਸਤੋ, ਇਹ ਗਜ਼ਲ ਮੈਂ ਕੈਨੇਡਾ ਵਿੱਚ ਸੜਕ ਤੇ ਤੁਰੀ ਜਾਂਦੀ ਇੱਕ ਵਿਦਿਆਰਥਣ ਕੁੜੀ ਨੂੰ ਦੇਖ ਕੇ ਲਿਖੀ ਸੀ ਕਿ ਆਪਣੇ ਵਿਦਿਆਰਥੀਆਂ ਨਾਲ ਕੀ ਵਾਪਰਦਾ। ਕਿ ਸਿਰ ਤੇ ਪੰਡ ਚਾਵਾਂ ਦੀ ਚਾਈ ਫਿਰਦੀ ਹੈ, ਇੱਕ ਕੁੜੀ ਸੁਫਨੇ ਲਿਸ਼ਕਾਈ ਫਿਰਦੀ ਹੈ। ਸਿਰ ਤੇ ਪੰਡ ਚਾਵਾਂ ਦੀ ਚਾਈ ਫਿਰਦੀ ਹੈ, ਇੱਕ ਕੁੜੀ ਸੁਫਨੇ ਲਿਸ਼ਕਾਈ ਫਿਰਦੀ ਹੈ। ਸੋਨ ਸੰਧੂਰੀ ਉਮਰ ਤੇ ਮੁਖ ਗੁਲਾਬ ਜਿਹਾ, ਵਾਲਾਂ ਵਿੱਚ ਤਾਰੇ ਗੁੰਦਵਾਈ ਫਿਰਦੀ ਹੈ। ਸੋਨ ਸੰਧੂਰੀ ਉਮਰ ਤੇ ਮੁਖ ਗੁਲਾਬ ਜਿਹਾ, ਵਾਲਾਂ ਉਹਦਾ ਸਾਗਰ ਮਿਲ ਜਾਵੇ, ਭਰ ਭਰ ਵਗਦੀ ਨਦੀ ਤਿਹਾਈ ਫਿਰਦੀ ਹੈ। ਸ਼ਾਲਾ ਉਹਨੂੰ ਉਹਦਾ ਸਾਗਰ ਮਿਲ ਜਾਵੇ, ਭਰ ਭਰ ਵਗਦੀ ਨਦੀ ਤਿਹਾਈ ਫਿਰਦੀ ਹੈ। ਇੱਕ ਕੁੜੀ ਸੁਫਨੇ ਲਿਸ਼ਕਾਈ ਫਿਰਦੀ ਹੈ।